ਡਾਕਟਰ ਪ੍ਰਕਾਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਦੇ ਦਿਸ਼ਾ ਨਿਰਦੇਸ਼ ਤੇ ਡਾਕਟਰ ਤਾਰਾ ਸਿੰਘ, ਬਲਾਕ ਖੇਤੀਬਾੜੀ ਅਫਸਰ ਦੀ ਅਗਵਾਈ ਹੇਠ ਪਿੰਡ ਸਰਕਲ ਸਾਹਨੇਵਾਲ ਵਿਖੇ ਡਾਕਟਰ ਜਤਿੰਦਰ ਸਿੰਘ, ਖੇਤੀਬਾੜੀ ਵਿਕਾਸ ਬਲਵਿੰਦਰ ਸਿੰਘ ਤੇ ਆਕਾਸ਼ਦੀਪ ਵੱਲੋਂ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਬਾਸਮਤੀ ਫਸਲ ਅਤੇ ਕੀਟਨਾਸ਼ਕਾਂ ਦੀ ਵਰਤੋਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ। ਇਸ ਬਾਰੇ ਵੀ ਕਿਸਾਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਕਿਸਾਨਾਂ ਦੇ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਬਾਰੇ ਵੀ ਵਿਸਥਾਰ ਪੂਰਵਕ ਦੱਸਿਆ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਮੰਗਟ, ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਲੁਧਿਆਣਾ ਦੇ ਪ੍ਰਧਾਨ ਲਾਲੀ ਹਰਾ, ਜਗਸੀਰ ਸਿੰਘ ਗਿੱਲ ਤੇ ਗੁਰਿੰਦਰਪਾਲ ਸਿੰਘ ਢਿੱਲੋਂ, ਸੁਖਦੇਵ ਸਿੰਘ ਤੋਂ ਇਲਾਵਾ ਹੋਰ ਕਿਸਾਨ ਵੀ ਹਾਜ਼ਰ ਸਨ।
ਮੈਂ ਜਤਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਸਰਕਲ ਸਾਹਨੇਵਾਲ। ਅੱਜ ਅਸੀਂ ਇਸ ਪਿੰਡ ਵਿੱਚ ਸਾਹਨੇਵਾਲ ਕਲਾਂ ਦੇ ਵਿੱਚ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਜਿਹੜੀ ਸਮੱਸਿਆ, ਵੱਖ-ਵੱਖ ਸਮੱਸਿਆ, ਜਿਵੇਂ ਕਿ ਪੰਜਾਬ ਨਿਧੀ ਯੋਜਨਾ ਹੈਗੀ ਹੈ, ਉਹਦੇ ਤਹਿਤ ਜਿਹੜੇ ਹੈਗੇ ਜਿਨ੍ਹਾਂ ਦੀ ਕਿਸ਼ਤ ਰੁਕੀ ਹੋਈ ਹੈ, ਉਹਨਾਂ ਦੇ ਅਸੀਂ ਹੱਲ ਕੀਤੇ ਜਾ ਰਹੇ ਹਨ। ਤੇ ਇਹ ਜਿਹੜਾ ਕੈਂਪ ਹੈਗਾ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਡਾਕਟਰ ਪ੍ਰਕਾਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਲੁਧਿਆਣਾ, ਡਾਕਟਰ ਦਾਰਾ ਸਿੰਘ, ਬਲਾਕ ਖੇਤੀਬਾੜੀ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜਾ ਕੈਂਪ ਲਗਾਇਆ ਗਿਆ ਹੈ। ਇਹਦੇ ਵਿੱਚ ਹੁਣ ਤੱਕ ਜਿਹੜੇ ਸਾਡੇ ਕੋਲ 50 ਕਿਸਾਨ ਜਿਹੜੇ ਸਾਡੇ ਕੋਲ ਆ ਚੁੱਕੇ ਹਨ। ਇਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਇਆ ਗਿਆ, ਜਿੱਥੇ ਜਿਹਨਾਂ ਦੀ ਕਿਸਾਨਾਂ ਦੀਆਂ ਉਹਨਾਂ ਦੇ ਘਰੇ ਜਾ ਕੇ, ਯਾਨੀ ਕਿ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ। ਇਸ ਕੈਂਪ ਤੋਂ ਲੋਕਾਂ ਨੂੰ ਬਹੁਤ ਵਧੀਆ ਜਿਹੜਾ ਹੈਗਾ ਹੁੰਗਾਰਾ ਮਿਲਿਆ ਹੈਗਾ ਲੋਕਾਂ ਨਾਲ, ਲੋਕ ਆ ਕੇ ਆਪ ਚੱਲ ਕੇ ਆਪਦੀ ਸਮੱਸਿਆ ਦਾ ਹੱਲ ਕਰਾ ਰਹੇ ਨੇ।
ਹੋਰ ਕਿਹੜੀ ਕਿਹੜੀ ਕਿਸਾਨ ਮਤਲਬ ਭਲਾਈ ਲਈ ਕਿਸ ਤਰ੍ਹਾਂ ਦੀਆਂ ਸਕੀਮਾਂ ਲੈ ਕੇ ਆ ਰਹੀ ਹੈ?
ਹਾਂਜੀ।
ਕਿਸ ਤਰ੍ਹਾਂ ਕਿਸਾਨ ਭਲਾਈ ਲਈ ਸਕੀਮਾਂ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੈ ਕੇ ਆ ਰਹੀ ਹੈ?
ਇੱਕ ਕਿਸਾਨ ਨਿਧੀ ਯੋਜਨਾ ਹੈਗੀ ਹੈ ਸਾਡੇ ਕੋਲ, ਜਿਵੇਂ ਕਿ ਪਹਿਲਾਂ ਜਿਹੜੀਆਂ ਹੈਗੀਆਂ ਸਕੀਮਾਂ ਵੱਖ-ਵੱਖ ਚੱਲਦੀਆਂ ਪਈਆਂ, ਸਾਡੇ ਕੋਲ ਜਿਪਸਮ ਵੀ ਆਇਆ ਹੋਇਆ ਕਿਸਾਨਾਂ ਦੇ ਲਈ, ਤੇ ਹੋਰ ਵੀ ਜਿਹੜੀ ਸਕੀਮਾਂ ਜਿਹੜੀ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਕਣਕ ਦੇ ਉੱਤੇ ਜਿਹੜੀ ਸਬਸਿਡੀ ਹੈਗੀ ਹੈ, ਉਹਦੇ ਸੰਬੰਧ ਦੇ ਵਿੱਚ ਵੀ ਜਿਹੜੇ ਸਾਡੇ ਕੋਲ ਸਕੀਮਾਂ ਜਿਹੜੀਆਂ ਆਉਂਦੀਆਂ ਹਨ। ਮੱਕੀ ਦੇ ਉੱਤੇ ਸਾਡੇ ਕੋਲ ਸਕੀਮ ਚੱਲਦੀ ਪਈ ਹੈ, ਜਿਹੜੇ ਵਿੱਚ ਲੋਕਾਂ ਨੇ ਮੱਕੀ ਲਗਾਈ ਹੈ, ਉਹਦਾ ਲਾਭ ਲੈ ਰਹੇ ਨੇ ਜੀ।
ਅੱਜ ਮਤਲਬ ਇਸ ਮੁੱਦੇ ਤੇ ਜਿਹੜਾ ਮੇਨ ਮੋਟਿਵ ਕਿਸ ਤਰ੍ਹਾਂ ਦਾ ਰਿਹਾ, ਮਤਲਬ ਕਿੰਨੇ ਕਿਸਾਨਾਂ ਨੇ ਇੱਥੇ ਵਿਜ਼ਿਟ ਕੀਤਾ?
ਸਾਡੇ ਕੋਲ ਹੁਣ ਤੱਕ ਜੀ 50 ਤੋਂ 60 ਕਿਸਾਨ ਜਿਹੜੇ ਵਿਜ਼ਿਟ ਕਰ ਚੁੱਕੇ ਹਨ। ਮੇਨ ਜਿਹੜੀ ਹੁਣ ਜਿਹੜੀ ਇਹ ਝੋਨੇ ਦੇ ਉੱਤੇ ਜਿਹੜੀ ਸਮੱਸਿਆ ਆ ਰਹੀਆਂ ਜਾਂ ਕੋਈ ਕੀੜੇ ਮਾਰੇ ਦੀ ਦਵਾਈਆਂ ਵਗੈਰਾ, ਉਹਨਾਂ ਦੀ ਸਪਰੇਆਂ ਵਗੈਰਾ ਦੇ ਸੰਬੰਧ ਦੇ ਵਿੱਚ ਜੋ ਮੇਨ ਸੀ ਇਹਨਾਂ ਦਾ ਪੰਜਾਬ ਨਿਧੀ ਸਕੀਮ ਜਿਹੜੀ ਹੈਗੀ ਆ, ਜਿਸ 'ਚ 2000 ਰੁਪਏ ਦੀ ਇਹਨਾਂ ਨੂੰ ਕਿਸ਼ਤ ਮਿਲਦੀ ਹੈਗੀ ਆ, ਉਹਦੇ ਸੰਬੰਧ ਵਿੱਚ ਕੈਂਪ ਲਗਾਇਆ ਗਿਆ।
ਕੀ ਨਾਮ ਹੈ?
ਮੇਰਾ ਨਾਮ ਗੁਰਿੰਦਰਪਾਲ ਸਿੰਘ, ਮੈਂ ਕਿਸਾਨ ਹਾਂ। ਅੱਜ ਦਾ ਮੁੱਖ ਕੈਂਪ ਜੋ ਪ੍ਰਧਾਨ ਮੰਤਰੀ ਸ਼੍ਰੀ ਦੇ ਪ੍ਰਧਾਨ ਮੰਤਰੀ ਵੱਲੋਂ ਜੋ ਕਿ ਹਰ ਸਾਲਾਨਾ 6000 ਰੁਪਈਆ ਦਿੱਤਾ ਜਾਂਦਾ, ਉਸ ਦੇ ਸੰਬੰਧੀ ਕੈਂਪ ਲਗਾਇਆ ਗਿਆ ਹੈ ਤੇ ਤਕਰੀਬਨ 50-60 ਕਿਸਾਨ ਜਿਹੜੇ ਨੇ ਉਹਨਾਂ ਨੇ ਵਿਜ਼ਿਟ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ ਤੇ ਉਹਨਾਂ ਨੂੰ ਜੋ ਵੀ ਹੈ, ਜੋ ਕਿਸ਼ਤ ਆਉਂਦੀ ਹੈ 2000 ਤਿੰਨ ਜੋ ਵੀ ਆਉਂਦੀ ਹੈ, ਉਹ ਉਹਦੇ ਬਾਰੇ ਸੰਬੰਧਿਤ ਇਹ ਕੰਮ ਸੀ ਅੱਗੇ ਕਰਿਆ ਜਾਂਦਾ।
ਕਿਹੜੀ ਕਿਹੜੀ ਸਮੱਸਿਆਵਾਂ ਆਈ?
ਕਿੰਨਾ ਸਮਾਂ ਹੋ ਗਿਆ ਸਰ ਇਹਨਾਂ ਨੂੰ ਨਹੀਂ ਆਏ?
ਇਹ ਤਕਰੀਬਨ ਦੇਖ ਲਓ ਜਦ ਦੀ ਸਕੀਮ ਚੱਲਦੀ ਆ, ਸਾਹਨੇਵਾਲ ਕਲਾਂ ਨੂੰ 1 ਰੁਪਈਆ ਨਹੀਂ ਮਿਲਿਆ।
ਜੀ।
ਇੱਕ ਵੀ ਰੁਪਈਆ ਨਹੀਂ ਮਿਲਿਆ ਜਦ ਦੀ ਸਕੀਮ ਚੱਲਦੀ ਆ।
ਤੇ ਅੱਜ ਕਿਸ ਤਰ੍ਹਾਂ ਮਤਲਬ ਉਹਨਾਂ ਦੇ ਫਾਰਮ ਭਰੇ ਜਾ ਰਹੇ ਜਾਂ ਕਿਸ ਤਰ੍ਹਾਂ?
ਹਾਂ, ਹੁਣ ਅਫਸਰ ਉਹਨਾਂ ਨੇ ਕਰੀ ਆ ਬਹੁਤ ਕੋਸ਼ਿਸ਼, ਸਾਹਨੇਵਾਲ ਕਲਾਂ ਨੂੰ ਪਹਿਲਾਂ ਰਜਿਸਟਰ ਕਰਾਇਆ, ਉਹਦੇ ਕਰਕੇ ਹੁਣ ਇੱਕ ਆਉਣ ਦੀ ਕੋਸ਼ਿਸ਼ ਹੈ ਵੀ।
ਜਿਹੜੇ ਪੈਸੇ ਆਏ ਇਹ ਕਿੱਥੇ ਆਏ ਨੇ?
ਇਹ ਬੈਂਕ ਖਾਤਿਆਂ 'ਚ ਆਉਣਗੇ ਜੀ, ਜਿਹੜੇ ਵੀ ਸਰਕਾਰ ਨੇ ਜਿਵੇਂ ਬੈਂਕ ਖਾਤੇ ਨੇ ਹਰੇਕ ਬੰਦੇ ਦਾ, ਉਹਨਾਂ ਦੇ ਵਿੱਚ ਆਉਣਗੇ।